ਹਾਂਜੀ ਦੋਸਤੋ, ਆਹ ਆਪਣਾ ਪਹਿਲਾ ਬਲੌਗ ਹੈ ਤੇ ਆਪਾਂ ਜਾ ਰਹੇ ਹਾਂ ਸ੍ਰੀ ਹੇਮਕੁੰਡ ਸਾਹਿਬ ਦੀ ਯਾਤਰਾ ਤੇ। ਤੇ ਤੁਹਾਨੂੰ ਦੱਸਾਂਗੇ ਵੀ ਕਿੰਨਾ ਖਰਚਾ ਆਉਂਦਾ ਤੇ ਕਿਹੜੀ ਕਿਹੜੀ ਚੀਜ਼ ਦੀ ਜ਼ਰੂਰਤ ਪੈਂਦੀ ਆ ਤੇ ਕਿੱਥੇ ਜਾ ਕੇ ਰੁਕਣਾ ਪੈਂਦਾ, ਤੇ ਤੁਹਾਨੂੰ ਉਹਦੇ ਬਾਰੇ ਸਾਰਾ ਕੁਝ ਦੱਸਾਂਗੇ ਜੀ ਤੁਹਾਨੂੰ ਆਹ ਵੀਡੀਓ ਦੇ ਵਿੱਚ। ਤੇ ਲਗਾਤਾਰ ਆਪਣੀਆਂ ਵੀਡੀਓ ਆਉਣਗੀਆਂ ਹੇਮਕੁੰਟ ਸਾਹਿਬ ਦੀਆਂ, ਜਿਹੜੀ ਜਿਹੜੀ ਚੀਜ਼ ਦੀ ਜ਼ਰੂਰਤ ਪੈਂਦੀ ਹੈ ਜਾਂ ਫਿਰ ਕਿੱਥੋਂ ਲੈ ਕੇ ਕਿੱਥੇ ਤੱਕ ਆਪਾਂ ਜਾ ਸਕਦੇ ਹਾਂ ਤੇ ਕਿਵੇਂ ਜਾ ਸਕਦੇ ਹਾਂ, ਤੁਹਾਨੂੰ ਸਾਰਾ ਆਪਣੇ ਆਉਣ ਵਾਲੇ ਵੀਡੀਓ ਦੇ ਵਿੱਚ ਮਿਲੂਗਾ। ਤੇ ਅਸੀਂ ਤਿੰਨ ਜਣੇ ਜੀ, ਅਸੀਂ ਜਾ ਰਹੇ ਹਾਂ ਟ੍ਰੇਨ ਦੇ ਵਿੱਚ। ਤੇ ਆਪਣੇ ਲਵੇ ਬਰਨਾਲਾ ਪੈਂਦਾ ਮੇਰੇ, ਵੈਸੇ ਧੂਰੀ ਤੋਂ ਵੀ ਟ੍ਰੇਨ ਮਿਲਦੀ ਸੀ, ਅਸੀਂ ਬਰਨਾਲੇ ਤੋਂ ਜਾ ਰਹੇ ਹਾਂ। ਤੇ ਤਿੰਨ ਜਣੇ ਜੀ, ਤਿੰਨ ਜਣਿਆਂ ਦਾ ਕਿੰਨਾ ਖਰਚਾ ਆਊ ਤੁਹਾਨੂੰ ਉਹ ਵੀ ਦੱਸਾਂਗੇ, ਤੇ ਇਕੱਲੇ ਇਕੱਲੇ ਬੰਦੇ ਦਾ ਕਿੰਨਾ ਖਰਚਾ ਆਊ ਸਾਰਾ ਤੁਹਾਨੂੰ ਆਉਣ ਜਾਣ ਦਾ ਉਹ ਵੀ ਦੱਸਾਂਗੇ, ਤੇ ਰਹਿਣ ਸਹਿਣ ਦਾ ਜਿੱਥੇ ਵੀ ਵਧੀਆ ਲੱਗਦਾ ਤੇ ਉਹ ਵੀ ਤੁਹਾਨੂੰ ਦੱਸਾਂਗੇ ਵੀ ਕਿਹੜੀ ਚੀਜ਼ ਕਿੱਥੇ ਆਪਾਂ ਰਹਿ ਸਕਦੇ ਹਾਂ। ਤੇ ਦੇਖਦੇ ਰਹੋ ਜੀ ਆਪਣੇ ਬਲੌਗ। ਤੇ ਆਪਣੀ ਟ੍ਰੇਨ ਆਉਣ ਵਾਲੀ ਆ, ਆਪਾਂ ਤੁਹਾਨੂੰ ਉਹਦੇ ਬਾਅਦ ਦਿਖਾਵਾਂਗੇ ਟ੍ਰੇਨ ਦੇ ਵਿੱਚ ਤੇ ਕਿੱਥੋਂ ਲੈ ਕੇ ਕਿੱਥੇ ਤੱਕ ਦਾ ਆਪਾਂ ਨੇ ਪਹਿਲੀ ਟਿਕਟ ਕਰਾਈ ਆ, ਤੇ ਉਹਦੇ ਬਾਰੇ ਤੁਹਾਨੂੰ ਦੱਸਾਂਗੇ ਜੀ।
ਹਾਂਜੀ ਦੋਸਤੋ, ਆਪਣੀ ਟ੍ਰੇਨ ਆ ਗਈ ਹੈ ਤੇ ਟ੍ਰੇਨ ਦੇ ਵਿੱਚ ਆਪਾਂ ਚੈੱਕ ਕਰਦੇ ਹਾਂ ਵੀ ਕਿਹੜਾ ਆਪਣਾ ਸੀਟ ਨੰਬਰ ਆਉਂਦਾ ਤੇ ਕਿਹੜੇ ਡੱਬੇ ਦੇ ਵਿੱਚ ਆਪਣੀ ਸੀਟ ਨੰਬਰ ਜਿਹੜੀ ਬੁੱਕ ਕਰੀ ਆ ਉਹ ਆ ਰਹੀ ਹੈ। ਤੇ ਐਵੇਂ ਤੁਸੀਂ ਵੀ ਇੱਥੋਂ ਡੱਬਿਆਂ ਦੇ ਵਿੱਚੋਂ ਚੈੱਕ ਕਰ ਸਕਦੇ ਹੋ ਵੀ ਕਿਹੜੇ ਡੱਬੇ ਨੰਬਰ 'ਤੇ ਤੁਹਾਡੀ ਸੀਟ ਆ ਜਿਹੜੀ ਬੁੱਕ ਕਰੀ ਆ ਉਹ ਆ ਰਹੀ ਹੈ, ਜਾਂ ਫਿਰ ਜਨਰਲ ਲੈ ਕੇ ਵੀ ਤੁਸੀਂ ਜਾ ਸਕਦੇ ਹੋ, ਕਿਉਂਕਿ ਜਨਰਲ ਦੇ ਵਿੱਚ ਜ਼ਿਆਦਾ ਰਸ਼ ਹੁੰਦਾ ਤੇ ਇਸ ਲਈ ਆਪਦੀ ਸੀਟ ਪਹਿਲਾਂ ਤੁਸੀਂ ਬੁੱਕ ਕਰ ਸਕਦੇ ਹੋ। 5-10 ਦਿਨ ਪਹਿਲਾਂ ਵੀ ਕਰ ਲਓਗੇ ਤਾਂ ਹੋ ਜੂਗੀ ਸਪੈਸ਼ਲ ਦੀ, ਜੇਕਰ ਏਸੀ ਦੀ ਕਰੋਗੇ ਤਾਂ ਜ਼ਿਆਦਾ ਦਿਨ ਲੱਗਣਗੇ। ਇੱਥੋਂ ਆਪਾਂ ਬਰਨਾਲੇ ਤੋਂ ਜਾ ਰਹੇ ਹਾਂ ਜੀ ਰਿਸ਼ੀਕੇਸ਼, ਕਿਉਂਕਿ ਆਪਾਂ ਨੂੰ ਸ੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਕਰਨ ਲਈ ਸਭ ਤੋਂ ਪਹਿਲਾਂ ਰਿਸ਼ੀਕੇਸ਼ ਹੀ ਜਾਣਾ ਪੈਂਦਾ ਤੇ ਰਿਸ਼ੀਕੇਸ਼ ਤੋਂ ਬਾਅਦ ਅੱਗੇ ਦੀ ਆਪਣੀ ਯਾਤਰਾ ਸ਼ੁਰੂ ਹੋਊਗੀ। ਆਪਾਂ ਹੁਣ ਜਾ ਰਹੇ ਹਾਂ ਰਿਸ਼ੀਕੇਸ਼। ਰਿਸ਼ੀਕੇਸ਼ ਜਾ ਕੇ ਵੀ ਦਿਖਾਉਂਦੇ ਤੁਹਾਨੂੰ ਅੱਗੇ ਵੀ ਕਿਵੇਂ ਜਾ ਕੇ ਆਪਾਂ ਗੁਰੂ ਘਰ ਦੇ ਵਿੱਚ ਜਾ ਸਕਦੇ ਹਾਂ ਤੇ ਕਿੱਥੋਂ ਲੈ ਕੇ ਕਿਵੇਂ ਜਾਣਾ ਪਊਗਾ ਜੀ, ਉਹ ਵੀ ਤੁਹਾਨੂੰ ਦਿਖਾਉਣ ਲੱਗੇ ਸਾਰਾ। ਤੇ ਆਪਾਂ ਰਿਸ਼ੀਕੇਸ਼ ਪਹੁੰਚ ਗਏ ਤੇ ਇੱਥੇ ਜਾ ਕੇ ਤੁਹਾਨੂੰ ਬਹੁਤ ਸਾਰੇ ਆਟੋ ਮਿਲ ਜਾਣਗੇ ਸਟੇਸ਼ਨ ਦੇ ਉੱਤੇ। ਤੇ ਇੱਥੋਂ ਸਟੇਸ਼ਨ 'ਤੇ ਆਪਾਂ ਨੂੰ ਗੁਰੂ ਘਰ ਦੇ ਵਿੱਚ ਲੈ ਕੇ ਜਾਣ ਦੇ ਲਈ ਇਹ 50 ਕੁ ਰੁਪਏ ਲੈਂਦੇ ਨੇ, ਲਗਭਗ 2 ਕਿਲੋਮੀਟਰ ਹੈ ਇੱਥੋਂ। ਨਹੀਂ ਫਿਰ ਤੁਸੀਂ ਤੁਰ ਕੇ ਵੀ ਜਾ ਸਕਦੇ ਹੋ, ਜੇਕਰ ਰਾਹ ਦੇ ਵਿੱਚ ਤੁਸੀਂ ਆਇਆ ਹੁੰਦਾ ਜ਼ਿਆਦਾ ਟਾਈਮ ਆ ਤਾਂ ਤੁਸੀਂ ਤੁਰ ਕੇ ਵੀ ਜਾ ਸਕਦੇ ਹੋ, ਕੋਈ ਜ਼ਿਆਦਾ ਦੂਰ ਨਹੀਂ ਹੈਗਾ। ਤੇ ਆਪਾਂ ਤੁਰ ਕੇ ਚੱਲੇ ਹਾਂ ਜੀ। ਤੇ ਇੱਥੇ ਤੁਸੀਂ ਦੇਖ ਸਕਦੇ ਹੋ ਆਹ ਬਿਲਕੁਲ ਨਦੀਆਂ ਨੇ ਜਿਹੜੀਆਂ ਇੱਥੇ ਸੁੱਕੀਆਂ ਪਈਆਂ ਨੇ। ਇੱਥੇ ਵੀ ਬਹੁਤ ਜ਼ਿਆਦਾ ਬੁਰਾ ਹਾਲ ਆ, ਜਿਵੇਂ ਕਿ ਆਪਣੇ ਵਾਂਗੂ ਇੱਥੇ ਵੀ ਲਗਭਗ ਕਿਤੇ ਕੋਈ ਪਾਣੀ ਦੇਖਣ ਨੂੰ ਨਹੀਂ ਹੈਗਾ। ਦੇਖ ਸਕਦੇ ਹੋ ਜਿਵੇਂ ਇਹਨਾਂ ਨੇ ਬੱਸਾਂ ਵਿੱਚ ਗੱਡੀਆਂ ਵਗੈਰਾ ਵੀ ਇਹ ਝੁੰਗੀਆਂ ਲਾਈ ਵਿੱਚ ਹੀ ਬੈਠੇ ਨੇ। ਬਿਲਕੁਲ ਨਦੀਆਂ ਸੁੱਕੀਆਂ ਨੇ ਤੇ ਪਹਾੜ ਵੀ ਬਿਲਕੁਲ ਸੁੱਕੇ ਨੇ। ਆਪਾਂ ਲਓ ਜੀ ਗੁਰੂ ਘਰ ਦੇ ਸਾਹਮਣੇ ਬਿਲਕੁਲ ਗੇਟ 'ਤੇ ਪਹੁੰਚ ਗਏ ਹਾਂ। ਆਹ ਆਪਣਾ ਉਹ ਮੇਨ ਗੁਰੂ ਘਰ ਆ ਜਿੱਥੇ ਆਪਾਂ ਨੂੰ ਰੁਕਣਾ ਪੈਂਦਾ ਤੇ ਇੱਥੇ ਜਾ ਕੇ ਰਜਿਸਟ੍ਰੇਸ਼ਨ ਵੀ ਕਰਵਾਉਣਾ ਪੈਂਦਾ ਤੇ ਅੱਗੇ ਸ੍ਰੀ ਹੇਮਕੁੰਟ ਸਾਹਿਬ ਜਾਣ ਲਈ। ਤੇ ਆਪਾਂ ਤੁਹਾਨੂੰ ਸਾਰਾ ਅੱਗੇ ਦਾ ਦਿਖਾਵਾਂਗੇ ਤੇ ਤੁਸੀਂ ਕਿਵੇਂ ਜਾ ਸਕਦੇ ਹੋ। ਇਹ ਗੁਰੂ ਘਰ ਦੇ ਸਾਹਮਣੇ ਤੁਹਾਨੂੰ ਬਿਲਕੁਲ ਪੈਟਰੋਲ ਪੰਪ ਮਿਲ ਜੂਗਾ, ਇਹ ਨਿਸ਼ਾਨੀ ਰੱਖ ਸਕਦੇ ਹੋ ਤੁਸੀਂ। ਤੇ ਦੁਬਾਰਾ ਆਪਾਂ ਇਹ ਗੁਰੂ ਘਰ ਦੇ ਅੰਦਰ ਐਂਟਰ ਹੋਵਾਂਗੇ ਤੇ ਹੋ ਕੇ ਆਪਣੀ ਜਿਹੜੀ ਰਜਿਸਟ੍ਰੇਸ਼ਨ ਆ ਉਹ ਕਰਵਾਵਾਂਗੇ। ਤੁਹਾਨੂੰ ਵੀ ਦੱਸਾਂਗੇ ਕਿੱਥੇ ਜਾ ਕੇ ਤੁਸੀਂ ਕਰਵਾ ਸਕਦੇ ਹੋ। ਤੇ ਬਿਲਕੁਲ ਆਪਾਂ ਹੁਣ ਗੇਟ ਦੇ ਨਾਲ ਨਾਲ ਜਾਣਾ ਤੇ ਇੱਥੋਂ ਜਾ ਕੇ ਨਾ ਜੀ ਸਾਹਮਣੇ ਲਾਸਟ ਦੇ ਵਿੱਚ ਤੇ ਰਜਿਸਟ੍ਰੇਸ਼ਨ ਕਰਵਾਉਣ ਵਾਸਤੇ ਲਾਈਨ ਦੇ ਵਿੱਚ ਲੱਗਣਾ ਪਊਗਾ, ਕਿਉਂਕਿ ਹੁਣ ਬਿਲਕੁਲ ਲਾਈਨ ਹੈ ਨਹੀਂ। ਤੇ ਲਗਭਗ ਦਿਨ ਦੇ ਵਿੱਚ 2000 ਜਾਂ 3500 ਦੇ ਲਵੇ ਲਾਉਣੇ ਇਹ ਰਜਿਸਟ੍ਰੇਸ਼ਨ ਹੁੰਦੀ ਹੈ। ਤੇ ਉਸ ਤੋਂ ਪਹਿਲਾਂ ਪਹਿਲਾਂ ਜਾ ਕੇ ਤੁਸੀਂ ਦਿਨ ਖੜੇ ਟਾਈਮ ਨਾਲ ਕਰਵਾ ਸਕਦੇ ਹੋ, ਫਿਰ ਤੁਹਾਡੀ ਹੋ ਜੂਗੀ। ਤੇ ਅਗਲੇ ਦਿਨ ਫਿਰ ਤੁਸੀਂ ਆਹ ਜਿਹੜੀ ਇੱਥੇ ਮੈਪ 'ਤੇ ਯਾਤਰਾ ਦੇ ਸਕਦੇ ਇਹ ਕਰ ਸਕਦੇ ਹੋ ਅਗਲੇ ਦਿਨ, ਕਿਉਂਕਿ ਆਪਾਂ ਨੂੰ ਪਹਿਲਾਂ ਇਹ ਕਰਵਾਉਣੀ ਜ਼ਿਆਦਾ ਜ਼ਰੂਰੀ ਹੈ ਜੀ।
ਚਲੋ ਜੀ, ਆਪਾਂ ਚੱਲਦੇ ਹਾਂ ਹੁਣ ਗੁਰੂ ਘਰ ਦੇ ਅੰਦਰ। ਗੁਰੂ ਘਰ ਦੇ ਅੰਦਰ ਜਾ ਕੇ ਜਿਹੜਾ ਵੀ ਆਪਣਾ ਕੋਈ ਰੂਮ ਜਾਂ ਫਿਰ ਹਾਲ ਵਗੈਰਾ ਬੁੱਕ ਕਰਿਆ ਹੁੰਦਾ ਤੇ ਆਪਾਂ ਉਹ ਜਾ ਕੇ ਲੱਭਦੇ ਹਾਂ ਵੀ ਕਿਹੜੀ ਸਾਈਡ ਆਪਾਂ ਨੂੰ ਮਿਲੂਗਾ ਜਾ ਕੇ। ਆਹ ਦੇਖ ਸਕਦੇ ਹੋ ਅੱਗੇ ਰੂਮ ਹੀ ਨੇ ਸਾਰੇ ਜਾਂ ਫਿਰ ਹਾਲ ਨੇ ਜਿੰਨੇ ਵੀ, ਤੁਹਾਨੂੰ ਏਸੀ ਹਾਲ ਵੀ ਮਿਲ ਜਾਂਦੇ ਨੇ ਇੱਥੇ ਤੇ ਰੂਮ ਵੀ ਮਿਲ ਜਾਂਦੇ ਨੇ। ਆਹ ਦੇਖ ਸਕਦੇ ਹੋ ਤੁਸੀਂ ਗੁਰੂ ਘਰ ਦੇ ਜਿਹੜੇ ਬੈਕ ਸਾਈਡ ਤੇ ਬਿਲਡਿੰਗਾਂ ਪਈਆਂ ਹੋਈਆਂ ਸਾਰੀਆਂ, ਇਹ ਆਪਣੇ ਰਹਿਣ ਲਈ ਨੇ। ਇਹ ਇੱਥੇ ਦੀਆਂ ਸਰਾਂ ਨੇ ਜਿਨ੍ਹਾਂ ਦੇ ਵਿੱਚ ਜਾ ਕੇ ਆਪਾਂ ਨੂੰ ਰੂਮ ਵੀ ਮਿਲਦੇ ਨੇ ਤੇ ਹਾਲ ਵੀ ਮਿਲਦੇ ਨੇ। ਜੇਕਰ ਜ਼ਿਆਦਾ ਤੁਹਾਡੀ ਕੋਈ ਫੈਮਿਲੀ ਆਉਂਦੀ ਹੈ ਪੂਰੀ ਤਾਂ ਫਿਰ ਜਾ ਕੇ ਤੁਸੀਂ ਇੱਥੇ ਹਾਲ ਵੀ ਲੈ ਸਕਦੇ ਹੋ, ਨਹੀਂ ਫਿਰ ਤੁਹਾਨੂੰ ਰੂਮ ਵੀ ਮਿਲ ਜਾਂਦਾ, ਦੋ ਤਿੰਨ ਬੰਦਿਆਂ ਵਾਸਤੇ ਰੂਮ ਵੀ ਮਿਲ ਜਾਂਦੇ ਨੇ। ਚਲੋ ਜੀ, ਆਪਾਂ ਦੇਖੋ ਉੱਪਰ ਚਲੇ ਗਏ ਹਾਂ ਤੇ ਆਪਣਾ ਰੂਮ ਬਿਲਕੁਲ ਉੱਪਰ ਆ ਤੇ ਆਪਾਂ ਉੱਪਰੋਂ ਜਾ ਕੇ ਇੱਕ ਵਾਰ ਫਿਰ ਸਾਰਾ ਇੱਥੇ ਦਾ ਨਜ਼ਾਰਾ ਦੇਖਣ ਲੱਗੇ ਹਾਂ। ਤੇ ਆ ਤੁਸੀਂ ਦੇਖ ਸਕਦੇ ਹੋ ਸਾਰਾ ਐਵੇਂ ਗੁਰੂ ਘਰ ਉੱਪਰੋਂ ਦਿਖ ਰਿਹਾ ਆਪਾਂ ਨੂੰ, ਸਰੋਵਰ ਆ ਗਿਆ ਇਹ। ਤੇ ਇਹ ਤੋਂ ਬਾਹਰ ਜਾ ਕੇ ਸਭ ਤੋਂ ਜਿਹੜੀ ਚੀਜ਼ ਦੇਖਣ ਨੂੰ ਮਿਲਦੀ ਆ ਆਪਾਂ ਨੂੰ, ਉਹ ਆਪਣਾ ਇਤਿਹਾਸ ਆ ਗਿਆ ਜੀ। ਇਹ ਸਭ ਕੁਝ ਦੇਖ ਕੇ ਸੱਚਮੁੱਚ ਰੋਣਾ ਆ ਜਾਂਦਾ ਕਿ ਆਪਣੇ ਗੁਰੂਆਂ ਨੇ ਕਿੰਨਾ ਜ਼ੁਲਮ ਤੇ ਸੱਚ ਦੇ ਲਈ ਕਿੰਨੀਆਂ ਕੁਰਬਾਨੀਆਂ ਦਿੱਤੀਆਂ ਨੇ ਤੇ ਕਿੰਨੀਆਂ ਕੌਮਾਂ ਨੂੰ ਬਚਾਇਆ। ਤੇ ਇਹ ਦੇਖ ਕੇ ਬਿਲਕੁਲ ਮੇਰਾ ਵੀ ਇੱਥੇ ਰੋਣਾ ਆ ਗਿਆ ਸੀ ਕਿ ਦੇਖੋ ਕਿੰਨੇ ਜ਼ਿਆਦਾ ਜ਼ੁਲਮ ਹੋਏ ਨੇ, ਕਿੰਨੀ ਜ਼ਿਆਦਾ ਕੁਰਬਾਨੀਆਂ ਦਿੱਤੀਆਂ ਨੇ ਤੇ ਆਪਾਂ ਬਿਲਕੁਲ ਆਪਣੇ ਬੱਚਿਆਂ ਨੂੰ ਆਪਣਾ ਇਤਿਹਾਸ ਬਾਰੇ ਨਹੀਂ ਦੱਸਦੇ ਤੇ ਆਪਾਂ ਹੋਰ ਬਹੁਤ ਥਾਵਾਂ 'ਤੇ ਲੈ ਜਾਂਦੇ ਹਾਂ। ਆਹ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਦੇਖਣ ਵਾਲੀਆਂ ਨੇ, ਇਹ ਵੀ ਆਪਾਂ ਨੂੰ ਇੱਥੇ ਰਿਸ਼ੀਕੇਸ਼ ਗੁਰੂ ਘਰ ਦੇ ਵਿੱਚ ਹੀ ਮਿਲ ਜੂਗਾ, ਜਿਹੜਾ ਕਿ ਬਹੁਤ ਵਧੀਆ ਇਹਨਾਂ ਵੱਲੋਂ ਬਣਾਇਆ ਗਿਆ, ਇਤਿਹਾਸ ਦਿਖਾਇਆ ਗਿਆ, ਜਿਹੜਾ ਵੀ ਉਦੋਂ ਜ਼ੁਲਮ ਹੋਏ ਨੇ ਆਪਣੇ ਕੌਮਾਂ 'ਤੇ, ਸ਼ੁਰੂ ਤੋਂ ਹੀ ਸਿੱਖ ਕੌਮ 'ਤੇ ਜ਼ੁਲਮ ਹੁੰਦੇ ਆਏ ਨੇ, ਉਹ ਬਿਲਕੁਲ ਇਹਨਾਂ ਨੇ ਦਿਖਾਇਆ ਗਿਆ। ਤੇ ਸੱਚਮੁੱਚ ਦੇਖ ਕੇ ਲੱਗਦਾ ਵੀ ਇੰਨਾ ਜ਼ਿਆਦਾ ਜ਼ੁਲਮ ਹੋਇਆ ਤੇ ਅੱਜ ਮਾਣ ਵੀ ਹੁੰਦਾ ਕਿ ਆਪਣੀਆਂ ਰਗਾਂ ਦੇ ਵਿੱਚ ਵੀ ਆਪਣੇ ਇਹਨਾਂ ਗੁਰੂਆਂ ਦਾ ਹੀ ਖੂਨ ਆ ਤੇ ਆਪਾਂ ਨੂੰ ਵੀ ਸੱਚ ਤੇ ਜ਼ੁਲਮ ਦੇ ਖਿਲਾਫ ਖੜ੍ਹਨਾ ਵੀ ਚਾਹੀਦਾ ਤੇ ਬੋਲਣਾ ਵੀ ਚਾਹੀਦਾ ਜਿੰਨਾ ਵੀ ਹੋ ਸਕਦਾ। ਤੇ ਆਪਾਂ ਦੇਖ ਸਕਦੇ ਹੋ ਆਪਾਂ ਕਿੰਨੀ ਵੱਡੀ ਆਪਣੀ ਜਿਹੜੀ ਕੌਮ ਆ ਜਾਂ ਫਿਰ ਆਪਣੇ ਗੁਰੂਆਂ ਨੇ ਕਿੰਨੀਆਂ ਵੱਡੀਆਂ ਸ਼ਹੀਦੀਆਂ ਨੇ ਤੇ ਜਿਨ੍ਹਾਂ ਦੇ ਆਪਾਂ ਗਾਹਾਂ ਜਾ ਕੇ ਵਾਰਸ ਹਾਂ ਜਾਂ ਫਿਰ ਆਪਣੇ ਵੀ ਇਹਨਾਂ ਦਾ ਖੂਨ ਆ ਜਿਹੜਾ ਆਪਣੇ ਰਗਾਂ ਵਿੱਚ ਚੱਲਦਾ ਤੇ ਆਪਾਂ ਹੁਣ ਬਿਲਕੁਲ ਭੁੱਲਦੇ ਜਾ ਰਹੇ ਹਾਂ, ਨਸ਼ਿਆਂ ਦੇ ਵਿੱਚ ਪੈਂਦੇ ਜਾ ਰਹੇ ਹਾਂ ਤੇ ਉਹਨਾਂ ਤੋਂ ਆਪਾਂ ਨੂੰ ਪਰਹੇਜ਼ ਕਰਨਾ ਚਾਹੀਦਾ। ਹਾਂਜੀ, ਉਹ ਤੋਂ ਮਿਲਦੇ ਹਾਂ ਅਗਲੀ ਵੀਡੀਓ ਵਿੱਚ ਤੇ ਅੱਗੇ ਦਾ ਤੁਹਾਨੂੰ ਦਿਖਾਵਾਂਗੇ ਸਫ਼ਰ ਆਪਣਾ ਕਿੱਥੋਂ ਤੋਂ ਕਿੱਥੇ ਕਰੂਗਾ ਤੇ ਕਿੱਥੋਂ ਆਪਾਂ ਨੂੰ ਗੱਡੀ ਮਿਲੂਗੀ ਅੱਗੇ ਜਾਣ ਲਈ, ਉਹ ਸਾਰਾ ਤੁਹਾਨੂੰ ਅਗਲੀ ਵੀਡੀਓ ਵਿੱਚ ਦਿਖਾਵਾਂਗੇ ਜੀ।